ਜਲੰਧਰ ਦੇ ਵਿੱਚ ਦੇਰ ਰਾਤ ਰੈਣਕ ਬਾਜ਼ਾਰ ਦੇ ਵਿੱਚ ਇੱਕ ਐਸਾ ਮਾਮਲਾ ਦੇਖਣ ਨੂੰ ਮਿਲਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਪੀਸੀਆਰ ਮੁਲਾਜ਼ਮ ਦੁਆਰਾ ਇੱਕ ਰੇਹੜੀ ਵਾਲੇ ਨੂੰ ਥੱਪੜ ਮਾਰੇ ਦੇਖਿਆ ਜਾ ਸਕਦਾ। ਸਾਰਾ ਦਿਨ ਤਪਤੀ ਗਰਮੀ ਦੇ ਵਿੱਚ ਘੁੰਮ ਕੇ ਰੇਹੜੀ ਵਾਲਾ ਆਪਣੇ ਪਰਿਵਾਰ ਦਾ ਪੇਟ ਪਾਲਦਾ ਹੈ ਅਤੇ ਉਸ ਦੀ ਮਾਰ ਕੁਟਾਈ ਇਸ ਤਰ੍ਹਾਂ ਹੋਣਾ ਇੱਕ ਸ਼ਰਮਸਾਰ ਘਟਨਾ ਹੈ। ਉੱਥੇ ਮੌਜੂਦ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਅਤੇ ਪੁਲਿਸ ਵਾਲੇ ਨੂੰ ਗਲਤ ਠਹਿਰਾਇਆ। ਉਹਨਾਂ ਕਿਹਾ ਕਿ ਇੱਕ ਵਿਧਾਇਕ ਨੇ ਜੇਕਰ ਨਿਕਲਣਾ ਹੋਵੇ ਤਾਂ ਪੁਲਿਸ ਦੁਆਰਾ ਰੇਹੜੀ ਵਾਲੇ ਨੂੰ ਇਸ ਤਰ੍ਹਾਂ ਮਾਰਨਾ ਕੁੱਟਣਾ ਬਿਲਕੁਲ ਹੀ ਗਲਤ ਹੈ।
ਮਾਰਿਆ ਕਿਉਂ ਜਾ ਰਿਹਾ ਸੀ ਤੈਨੂੰ?
ਇੱਥੇ ਰੇੜੀ ਲੈ ਕੇ ਖੜਾ ਸੀ, ਅਸੀਂ ਪਿੱਛੋਂ ਦੇਖਣ ਦੇ ਰਸ਼ ਹੈ ਉਹਦੀ। ਰਮਨ ਅਰੋੜਾ ਦੀ ਗੱਡੀ ਵੀ ਜਾ ਰਹੀ ਸੀ, ਸਾਰੇ ਉਹ ਮੰਦਿਰ ਚੋਂ ਆ ਰਹੇ, ਅਸੀਂ ਵੀ ਮੰਦਿਰ ਚੋਂ ਆ ਰਹੇ ਹਾਂ। ਇਹ ਵਿਚਾਰੇ ਖੜੇ ਸੀ, ਠੀਕ ਹੈ, ਔਰ ਰਸ਼ ਹੋਣ ਕਰਕੇ ਉਤਰੇ ਨੇ ਗੱਡੀ ਚੋਂ, ਉਹਨਾਂ ਨੇ ਨਿਕਾਲੇ, ਇਹਨਾਂ ਨੂੰ ਚਪੇੜਾ ਮਾਰ ਦਿੱਤੀਆਂ। ਬੇਮਤਲਬ ਤਾਂ ਇਸ ਗਰੀਬ ਬੰਦੇ ਨੂੰ ਮਾਰਿਆ, ਕਿਸ ਗੱਲ ਤੋਂ ਮਾਰਿਆ? ਤੁਸੀਂ ਚਪੇੜ ਮਾਰ, ਸੋਟੀ ਵੀ ਲੈ ਕੇ ਚਪੇੜ ਉਹ ਵੀ ਆਇਆ, ਅਸੀਂ ਅੱਗੋਂ ਬੋਲੇ, ਕਹਿੰਦਾ ਭੈਣ ਜੀ ਤੁਹਾਨੂੰ
ਭਾਜੀ ਤੁਸੀਂ ਚਪੇੜ ਮਾਰੀ ਹੈ, ਤੁਸੀਂ ਚਪੇੜ ਮਾਰੀ, ਤੁਸੀਂ ਉਹਨੂੰ ਅੱਧਾ ਘੰਟਾ ਤੁਸੀਂ ਚਪੇੜ ਕਿਉਂ ਮਾਰੀ?
ਨਹੀਂ ਨਹੀਂ, ਕੁੱਟਮਾਰ ਕਰਨ ਦਾ ਕੀ?
ਚਪੇੜ ਮਾਰੀ ਚਪੇੜ ਕਿਉਂ ਮਾਰੀ?
ਨਹੀਂ, ਕੁੱਟਮਾਰ ਰੇੜੀਆਂ ਤੇ ਰੋਜ਼ ਲੱਗਦੀਆਂ ਸਰ। ਨਹੀਂ, ਰੇੜੀਆਂ ਰੇੜੀਆਂ ਤੇ ਰੋਜ਼ ਲੱਗਦੀਆਂ ਇੱਥੇ। ਸੋ ਸਿੱਧੀਆਂ ਤਸਵੀਰਾਂ ਦੱਸ।
ਉੱਥੇ ਇਸ ਦੇ ਬਾਰੇ ਡੀਸੀਪੀ ਜਗਮੋਹਨ ਸਿੰਘ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਫਿਲਹਾਲ ਇਦਾਂ ਦੀ ਕੋਈ ਵੀਡੀਓ ਉਹਨਾਂ ਨੂੰ ਦੇਖਣ ਨੂੰ ਨਹੀਂ ਮਿਲੀ, ਜੇਕਰ ਇਦਾਂ ਦਾ ਕੁਝ ਹੈ ਤਾਂ ਉਹਨਾਂ ਦੇ ਵੱਲੋਂ ਜ਼ਰੂਰ ਕਾਰਵਾਈ ਕੀਤੀ ਜਾਵੇਗੀ।
ਸਰ, ਇੱਕ ਵੀਡੀਓ ਸਾਹਮਣੇ ਆਈ ਹੈ ਜਿਹੜਾ ਰੈਣਕ ਬਾਜ਼ਾਰ ਜਿਹੜੀ ਰੇਹੜੀ ਵ- ਵਗੈਰਾ ਲਗਾਉਂਦੇ ਰਾਤ ਦੇ ਸਮੇਂ ਇੱਕ ਵੀਆਈਪੀ ਗੱਡੀ ਲੰਘਾਉਣ ਦੇ ਪਿੱਛੇ ਪੁਲਿਸ ਮੁਲਾਜ਼ਮਾਂ ਵੱਲੋਂ ਰੇਹੜੀ, ਪੀਸੀਆਰ ਮੁਲਾਜ਼ਮਾਂ ਵੱਲੋਂ ਰੇਹੜੀ ਵੱਲੋਂ ਚਪੇੜਾਂ ਵਗੈਰਾ ਮਾਰੀਆਂ ਗਈਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅਹ ਦੇਖੋ, ਅਸੀਂ ਵੈਰੀਫਾਈ ਕਰ ਲੈਂਦੇ। ਇਸ ਤਰ੍ਹਾਂ ਦੀ ਮੈਂ ਕੋਈ ਵੀਡੀਓ ਦੇਖੀ ਨਹੀਂ। ਜੇ ਵੀ ਕੋਈ ਇੱਦਾਂ ਦੀ ਆਏਗੀ, ਜੇ ਕੋਈ ਬੰਦਾ ਮਿਸਬਿਹੇਵ ਕਰਦਾ, ਅਕੋਰਡਿੰਗ ਟੂ ਲਾਅ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਦੇਖਿਆ ਜਾਂਦਾ ਜਿਹੜੀ ਰੇਹੜੀਆਂ ਲੱਗਦੀਆਂ, ਟ੍ਰੈਫਿਕ ਹੀ ਕਾਫੀ ਹੁੰਦਾ ਵਾ ਅਤੇ ਰੇਹੜੀਆਂ ਸਾਈਡ 'ਤੇ ਲਗਾ ਕੇ ਟ੍ਰੈਫਿਕ ਦੀ ਸਮੱਸਿਆ ਨੂੰ, ਕਿਉਂਕਿ ਰਾਤ ਵੇਲੇ ਜ਼ਿਆਦਾ ਜਿਹੜੇ ਲੋਕ ਆਪਣੇ ਘਰਾਂ 'ਚੋਂ ਸ਼ੋਪਿੰਗ ਕਰਨ ਆਉਂਦੇ, ਸਬਜ਼ੀ ਵਗੈਰਾ ਲੈਣ ਆਉਂਦੇ, ਫਰੂਟ ਵਗੈਰਾ ਲੈਣ ਆਉਂਦੇ, ਉਹਦੇ ਬਾਰੇ ਥੋੜ੍ਹਾ ਜਿਹਾ ਦੇਖਿਆ ਜਾ ਸਕਦਾ ਕਿ ਸਰ?
ਨਹੀਂ, ਦੇਖੋ, ਅਲਟੀਮੇਟਲੀ ਜਿਹੜੀਆਂ ਵੀ ਰੇਹੜੀਆਂ ਹੈਗੀਆਂ ਉਹਨਾਂ ਨੂੰ ਵੀ ਚਾਹੀਦਾ ਵੀ ਉੱਥੇ ਜਿਹੜੀ ਹੈਗੀ ਆ ਰੇਹੜੀ ਨਾ ਲਾਈ ਜਾਵੇ ਜਿੱਥੇ ਤਾਂ ਕੁਝ ਟ੍ਰੈਫਿਕ ਨੂੰ ਜਿਹੜੀ ਅੜਚ ਅੜਚਨ ਨਾ ਆਵੇ।
ਹੂੰ।
ਨਿਰਵਿਘਨ ਜਿਹੜਾ ਟ੍ਰੈਫਿਕ ਹੋਣਾ ਚਾਹੀਦਾ, ਲੋਕਾਂ ਨੂੰ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਸਾਡੇ ਟ੍ਰੈਫਿਕ ਮੁਲਾਜ਼ਮਾਂ ਵੱਲੋਂ ਵਾਰ-ਵਾਰ ਜਿਹੜੀ ਰਿਕੁਐਸਟ ਕੀਤੀ ਜਾਂਦੀ ਹੈ ਕਿ ਆਪਣੀ ਅ, ਜਿਹੜੇ ਚਾਹੇ ਤੁਹਾਡੇ ਆਟੋ ਰਿਕਸ਼ਾ ਹੈਗੇ, ਚਾਹੇ ਤੁਹਾਡੇ ਅ, ਆਪਣਾ ਈ ਰਿਕਸ਼ਾ ਹੈਗੇ ਆ, ਇਹਨਾਂ ਨੂੰ ਜਿਹੜਾ ਹੈਗਾ ਪ੍ਰੋਪਰ ਪਾਰਕਿੰਗ ਸਾਈਡ 'ਤੇ ਕਰਨੀ ਚਾਹੀਦੀ। ਤੁਸੀਂ ਦੇਖਿਆ ਹੋਣਾ ਕਿ ਕਾਫੀ ਲੋਕ ਹੈਗੇ ਜਿਹੜੇ ਜਗ੍ਹਾ ਘੇਰ ਲੈਂਦੇ ਆ ਔਰ ਰੇਹੜੀਆਂ ਵੀ ਜਿਹੜੀਆਂ ਦੁਕਾਨਾਂ ਵੀ ਲੋਕਾਂ ਨੇ ਵਧਾ ਕੇ ਲਾਈਆਂ ਹੁੰਦੀਆਂ ਔਰ ਰੇਹੜੀਆਂ ਵੀ ਜਿਹੜੀਆਂ ਹੈ ਉਸ ਤੋਂ ਅੱਗੇ ਦੁਕਾਨ ਦੇ ਅੱਗੇ ਲਾਈਆਂ ਹੁੰਦੀਆਂ। ਉਹਦੇ ਨਾਲ ਜਿਹੜੀ ਅ, ਅ, ਸੜਕ ਆ ਉਹ ਬੜੀ ਜਿਹੜੀ ਨੈਰੋ ਹੋ ਜਾਂਦੀ ਆ, ਉਹਦੇ ਨਾਲ ਜਿਹੜੀ ਹੈਗੀ ਸਾਨੂੰ ਟ੍ਰੈਫਿਕ ਦੀਆਂ ਸਮੱਸਿਆ ਆਉਂਦੀਆਂ। ਮੈਂ ਸਾਰੇ ਜਲੰਧਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿੱਥੇ ਵੀ ਤੁਸੀਂ ਟ੍ਰੈਫਿਕ ਦੀ ਸਮੱਸਿਆ ਨੂੰ ਆਪਾਂ ਦੂਰ ਕਰਨਾ, ਆਪਾਂ ਸਾਰਿਆਂ ਨੇ ਰਲ ਮਿਲ ਕੇ ਕਰਨਾ ਹੈਗਾ। ਤੁਸੀਂ ਟ੍ਰੈਫਿਕ ਦੇ ਰੂਲਸ ਜਿਹੜੇ ਹੈ ਫੋਲੋ ਕਰੋ ਔਰ ਜਿਹੜੀ ਆਪਣੀ ਪਾਰਕਿੰਗ ਹੈ ਪ੍ਰੋਪਰ ਪਾਰਕਿੰਗ ਪਲੇਸ 'ਚ ਲਾਓ। ਔਰ ਰੇਹੜੀ ਵਾਲਿਆਂ ਨੂੰ ਵੀ ਇਹੀ ਕਹਾਂਗਾ ਕਿ ਜਿੱਥੇ ਤੁਸੀਂ ਆਪਣਾ ਕਿਉਂਕਿ ਤੁਹਾਡਾ ਰੋਜ਼ਗਾਰ ਹੈਗਾ, ਪਰ ਤੁਸੀਂ ਉਹਦੇ ਵਿੱਚ ਇਦਾਂ ਦਾ ਕੋਈ ਨਾ ਕਰੋ, ਇੱਥੇ ਨਾ ਰੇਹੜੀ ਵਗੈਰਾ ਖੜੀ ਕਰੋ ਜਿਹਦੇ ਨਾਲ ਜਿਹੜਾ ਲੋਕਾਂ ਨੂੰ ਇਨਕਨਵੀਨੀਅੰਸ ਹੋਵੇ।
ਸਰ, ਅਕਸਰ ਇਹ ਵੀ ਦੇਖਿਆ ਜਾਂਦਾ, ਮੁਲਾਜ਼ਮ ਤਾਂ ਆਪਣਾ ਕੰਮ ਕਰਦੇ ਨੇ, ਸਹੀ ਕਰਦੇ ਨੇ, ਰੇਹੜੀ ਵਾਲੇ ਨੂੰ ਟ੍ਰੈਫਿਕ ਨੂੰ ਸਾਈਡ 'ਤੇ ਕਰਦੇ, ਰੇਹੜੀ ਵਾਲੇ ਨੂੰ ਪਿੱਛੇ ਕਰਦੇ ਨੇ, ਬਟ ਜਿਹੜੇ ਕਈ ਦੁਕਾਨਦਾਰ ਹੁੰਦੇ ਨੇ, ਰੇਹੜੀ ਵਾਲਿਆਂ ਕੋਲ, ਫੜੀ ਵਾਲੇ ਕੋਲ ਪੈਸੇ ਲੈ ਕੇ ਆਪਣੇ ਅੱਗੇ ਰੇਹੜੀ ਲਗਾਉਂਦੇ ਨੇ। ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਦੁਕਾਨਦਾਰਾਂ ਨੂੰ ਇਹੀ ਕਹਿਣਾ ਚਾਹੁੰਦਾ, ਦੇਖੋ, ਤੁਸੀਂ ਵਪਾਰ ਕਰਨਾ ਹੈਗਾ, ਬਟ ਕੋਈ ਵੀ ਇਹੋ ਜਿਹੀ ਵਾਇਲੇਸ਼ਨ ਨਾ ਕਰੋ ਜਿਹੜੇ ਕਾਨੂੰਨ ਦੇ ਉਲਟ ਹੋਵੇ ਔਰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਲੋਕਾਂ ਨੂੰ ਬਿਲਕੁਲ ਸਮੱਸਿਆ ਨਹੀਂ ਆਉਣੀ ਚਾਹੀਦੀ। ਖੁਦਾ ਨਾ ਖਾਸਤਾ ਕਿਤੇ ਕੋਈ ਇੱਦਾਂ ਦੀ ਸਮੱਸਿਆ ਆਉਂਦੀ ਹੈ ਜਿੱਥੇ ਲਾਅ ਐਂਡ ਆਰਡਰ ਦੀ ਹੋਵੇ ਜਾਂ ਕੋਈ ਕੁਦਰਤੀ ਆਫਤ ਹੋਵੇ, ਉਸ ਟਾਈਮ ਜਿਹੜਾ ਹੈਗਾ ਤੁਹਾਨੂੰ ਸੇਫ ਪੈਸੇ।
smz news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।